ਲਓ ਜੀ, ਅੱਜ ਆਪਾਂ ਲੈ ਕੇ ਪਹੁੰਚੇ ਪਲੇਨ ਕੱਪੜਿਆਂ ਦੀ ਵੱਡੀ ਭਾਰੀ ਸੇਲ। ਮਿਕਸ ਕੱਪੜੇ ਪਹੁੰਚੇ ਆਪਣੇ ਕੋਲੇ ਬਹੁਤ ਹੀ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੋ, ਮਾਲ ਖੁੱਲ ਰਿਹਾ ਟੌਪ ਦਾ। ਇਹਦੇ ਵਿੱਚ ਕਰੰਚੀ, ਫੈਂਡੀ, ਗੋਲਡ ਸਿਮਰ, ਸਿਮਰ, ਸਾਰੇ ਤਰ੍ਹਾਂ ਦੇ ਮਿਕਸ ਕੱਪੜੇ ਆਉਣਗੇ। 5 ਤੋਂ 6 ਮੀਟਰ ਦੀ ਕੱਟ ਰਹੂਗੀ। ਦੇਖੋ, ਚੈੱਕ ਕਰੀ ਚੱਲੋ ਜੀ, ਰੰਗ ਬੜੇ ਸੋਹਣੇ ਸੋਹਣੇ ਵਿਸਕੋਸ ਕੱਪੜੇ, Fendi, Kranchi, gold simmer, simmer, ਦੇਖੋ ਗਲਾਸ, ਸਾਰੇ ਤਰ੍ਹਾਂ ਦੇ ਮਿਕਸ ਕੱਪੜੇ ਆਪਣੇ ਕੋਲੇ ਪਹੁੰਚੇ ਹੈਗੇ 5 ਤੋਂ 6, 6.5 ਮੀਟਰ ਦੀ ਕੱਟ ਦੇ ਵਿੱਚ। ਦੇਖੋ ਜੀ, 5 ਤੋਂ ਘੱਟ ਦੇ, 5 ਤੋਂ ਨੀਚੇ ਕੋਈ ਨਹੀਂ ਹੈਗਾ। 5, 6, 6.5 ਕੱਟ ਦਾ ਸੇਲ ਮੇਲਾ ਲੱਗ ਚੁੱਕਿਆ ਸੂਟਾਂ ਦਾ, ਪੂਰਾ ਭਾਰੀ ਸੇਲ ਮੇਲਾ ਕੱਢਤਾ ਆਪਾਂ ਨੇ ਇਹ। ਚੈੱਕ ਕਰੋ, ਰੰਗ ਚਾਰਟ ਸਾਰੇ ਟ੍ਰੈਂਡਿੰਗ ਵਾਲੇ ਪਹੁੰਚ ਗਏ ਨੇ। ਸਿਰਫ ਤੇ ਸਿਰਫ 200 ਰੁਪਏ ਦਾ ਪੀਸ ਮਿਲੂਗਾ ਭਾਈ। 5 ਮੀਟਰ, 6, 6.5 ਮੀਟਰ ਦੀ ਕੱਟ ਦੇ ਵਿੱਚ ਮਾਲ ਪਹੁੰਚਿਆ। ਇਹਦੇ ਵਿੱਚ ਵੱਖੋ ਵੱਖਰੇ ਮਿਕਸ ਕੱਪੜੇ, ਸਾਰੇ ਓਰੀਜਨਲ ਵਿਸਕੋਸ ਕੱਪੜਿਆਂ ਦਾ ਮੇਲਾ ਲੱਗ ਚੁੱਕਿਆ। ਵਾਧੂ ਮਾਲ ਹੈ, ਕੁਆਂਟੀਟੀ ਫੁੱਲ ਹੈ, ਜਿੰਨਾ ਮਰਜ਼ੀ ਲੈ ਜਾਓ ਭਾਈ। ਦੇਖੋ ਕਿਆ ਬਾਤਾਂ ਨੇ ਜੀ। ਲਓ ਜੀ, ਸਾਰੇ ਮਿਕਸ ਕੱਪੜਿਆਂ ਦਾ ਇੱਕੋ ਹੀ ਰੇਟ ਕੱਢ ਦਿੱਤਾ ਗਿਆ, ਸਿਰਫ ਤੇ ਸਿਰਫ 200 ਰੁਪਏ ਦਾ ਪੀਸ ਦੇਵਾਂਗੇ। ਦੇਖੋ ਜੀ, ਆ ਲਓ, ਆਹ ਸਿਮਰ ਆ ਗਈ, ਗੋਲਡ ਸਿਮਰ ਆ, ਗੋਲਡ ਸਿਮਰ ਆ। ਦੇਖੋ ਭਾਈ, ਫੈਂਡੀ, ਕਰੰਚੀ, ਸਾਰੇ ਮਿਕਸ ਕੱਪੜਿਆਂ ਦਾ ਆ ਗਿਆ ਆਪਣੇ ਕੋਲੇ। ਟਰੱਕ ਭਰ ਭਰ ਕੇ ਪਹੁੰਚ ਚੁੱਕਿਆ ਮਾਲ। ਦੇਖੋ, ਚੈੱਕ ਕਰੀ ਚਲੋ, ਕੁਆਂਟੀਟੀ ਫੁੱਲ ਹੈ। ਪੂਰੇ ਟੌਪ ਟੌਪ ਦੇ ਰੰਗ ਚਾਰਟ ਆ ਗਏ ਨੇ ਟ੍ਰੈਂਡਿੰਗ ਵਾਲੇ। ਵਰਕ ਕਰਾਓ, cut work, hand work, thread work, ਜਿੱਦਾਂ ਦਾ ਮਰਜ਼ੀ ਵਰਕ ਕਰਾ ਕੇ ਸੂਟ ਤਿਆਰ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਬੇਸ ਰਹੂਗਾ ਕੱਪੜੇ ਦਾ, ਸ਼ਾਈਨਿੰਗ ਬਹੁਤ ਜ਼ਿਆਦਾ। ਦੇਖੋ ਭਾਈ, ਚੈੱਕ ਕਰ ਲਓ। ਲਓ ਜੀ, ਕੀ ਬਾਤ ਹੈ ਜੀ। ਦੇਖੋ, ਟੌਪ ਟੌਪ ਦੇ ਕੱਪੜੇ ਤੇ ਰੰਗ ਬੜੇ ਹੀ ਸੋਹਣੇ ਪਹੁੰਚ ਗਏ ਨੇ ਭਾਈ। ਦੇਖੋ ਭਾਈ, ਕੀ ਬਾਤਾਂ ਨੇ। ਦੇਖੋ, ਲਵੈਂਡਰ ਕਲਰ ਦਾ ਬਹੁਤ ਹੀ ਸ਼ਾਨਦਾਰ ਗੋਲਡ ਸਿਮਰ, ਇਹ ਗੋਲਡ ਸਿਮਰ ਹੈ, ਬਹੁਤ ਹੀ ਸੋਹਣਾ। ਇਹਨੂੰ ਫੈਂਡੀ ਵੀ ਕਹਿੰਦੇ ਵੈਸੇ, ਇਹ ਮਿਕਸ ਹੀ ਆਉਂਦੇ ਆ ਸਾਰਾ। ਆਪਣੇ ਕੋਲੇ ਪਹੁੰਚ ਗਿਆ ਵੱਡਾ ਟਰੱਕ ਭਰ ਕੇ ਮਾਲ ਦਾ। ਕਹਿੰਦੇ ਪੂਰੇ ਫੁੱਲ ਮਿੱਠੇ ਰੇਟਾਂ ਦੇ ਵਿੱਚ ਦੇਵਾਂਗੇ ਕੱਪੜਾ। ਦੇਖੋ ਭਾਈ, ਆ ਵੀ ਨਿਊ ਕੱਪੜਾ, ਗਲਾਸ, ਕਿਆ ਬਾਤ ਹੈ ਜੀ। ਦੇਖੋ, ਸਿਰਫ ਤੇ ਸਿਰਫ 200 ਰੁਪਏ ਦਾ ਪੀਸ ਮਿਲੂਗਾ। ਕਾਊਂਟਰ ਨੰਬਰ ਚੈੱਕ ਕਰ ਲਓ ਭਾਈ, ਕਾਊਂਟਰ ਨੰਬਰ 4 ਦੇ ਉੱਪਰ ਲੱਗਿਆ ਵੱਡਾ ਭਾਰੀ ਸੇਲ ਮੇਲਾ। ਟੌਪ ਟੌਪ ਦੇ ਰੰਗ ਚਾਰਟ, ਸਾਰੇ ਮਿਕਸ ਕੱਪੜੇ, ਪੂਰੇ ਟੌਪ ਦਾ ਕੁਆਂਟੀਟੀ ਦੇ ਵਿੱਚ ਪਹੁੰਚ ਗਿਆ ਮਾਲ ਵਾਧੂ। ਕਿਆ ਬਾਤਾਂ ਨੇ। ਦੇਖੋ ਰੰਗ ਭਾਈ, ਬਹੁਤ ਜ਼ਿਆਦਾ ਮਾਲ ਫੁੱਲ ਆਪਣੇ ਕੋਲੇ, ਜਿੰਨਾ ਮਰਜ਼ੀ ਲੈ ਜਾਓ। ਉਹ ਰਿਟੇਲ ਦੇ ਗਾਹਕਾਂ ਲਈ ਫੁੱਲ ਆਫਰਾਂ ਲਾਤੀਆਂ। ਦੀਵਾਲੀ ਤੱਕ ਧਮਾਕੇਦਾਰ ਆਫਰਾਂ ਲਈ ਸਾਡੇ ਨਾਲ ਬਣੇ ਰਿਹਾ ਕਰੋ ਭਾਈ, ਵੀਡੀਓ ਨਾਲ ਐਂਡ ਤੱਕ ਜੁੜੇ ਰਿਹਾ ਕਰੋ। ਦੇਖੋ, ਇਹ ਸਾਰਾ ਸੇਲ ਮੇਲਾ ਲੱਗ ਚੁੱਕਿਆ ਕਾਊਂਟਰ ਨੰਬਰ 4 ਤੇ, ਸਿਰਫ ਤੇ ਸਿਰਫ 200 ਰੁਪਏ ਦਾ ਪਰ ਪੀਸ। ਇੱਕ ਆਪਣੇ ਕੋਲੇ ਵਿਸਕੋਸ ਔਰਗੇਂਜਾ ਦੀ ਕੱਟ ਪਹੁੰਚੀ, ਇੱਕ ਸੂਟ ਦੀ ਕੱਟ ਹੈ। ਦੇਖੋ ਭਾਈ, ਇਦਾਂ ਬੰਨਿਆ ਹੋਇਆ ਸੂਟ ਹੈ, ਇਹ ਪੂਰਾ ਸੂਟ ਹੈ। 5 ਮੀਟਰ, 3.5 ਮੀਟਰ, ਦੋ ਤਰ੍ਹਾਂ ਦੇ ਵੱਡੇ ਪਨੇ ਤੇ ਛੋਟੇ ਪਨੇ ਦੇ ਵਿੱਚ ਮਿਕਸ ਮਿਕਸ ਪਨੇ ਨੇ ਇਹਦੇ, ਮਤਲਬ ਕਿ ਵੱਡਾ ਪਨਾ ਤੇ ਛੋਟਾ ਪਨਾ। ਸਾਰੇ ਰੰਗ ਚਾਰਟ ਬੜੇ ਸੋਹਣੇ ਨੇ, ਖੂਬਸੂਰਤ। ਦੇਖੋ ਭਾਈ, ਕਿਆ ਬਾਤ ਹੈ।
ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 200 ਦੇ ਵਿੱਚ ਹੀ। ਦੇਖੋ, ਸਾਰਾ ਇੱਕ ਇੱਕ ਸੂਟ ਦੀ ਕੱਟ ਮਿਲੂਗੀ, ਇਦਾਂ ਬੰਨਿਆ ਹੋਇਆ ਪੀਸ ਆ। ਦੇਖੋ ਭਾਈ, ਤੁਹਾਡੇ ਸਾਹਮਣੇ ਆ। ਲਓ ਜੀ, ਕੀ ਬਾਤ ਹੈ, ਰੰਗ ਬੜੇ ਹੀ ਸ਼ਾਨਦਾਰ ਆ ਗਏ। ਸਿਰਫ ਤੇ ਸਿਰਫ 200 ਦਾ ਮੇਲਾ ਲਾਤਾ, ਇਹਦਾ ਵੀ ਵੱਡਾ ਭਾਰੀ ਆਫਰ ਲੱਗ ਗਿਆ। ਦੀਵਾਲੀ ਤੱਕ ਧਮਾਕੇਦਾਰ ਆਫਰਾਂ ਦੇ ਵਿੱਚ ਇੱਕ ਹੋਰ ਆਫਰ ਸ਼ਾਮਲ ਕਰ ਦਿੱਤੀ ਗਈ ਆਪਾਂ। ਦੇਖੋ, ਚੈੱਕ ਕਰੀ ਚਲੋ, ਰੰਗ ਬੜੇ ਸੋਹਣੇ ਆ ਗਏ ਨੇ ਭਾਈ, ਕਿਆ ਬਾਤਾਂ ਨੇ। ਲਓ ਜੀ, ਲਓ ਜੀ, ਸੂਰਜਮੁਖੀ ਦਾ ਫੁੱਲ ਆ ਗਿਆ, ਕਿਆ ਬਾਤ ਹੈ। ਜਿਗ ਜੈਕ ਵਾਲਾ ਡਿਜ਼ਾਈਨ ਆ ਗਿਆ, ਬਲੈਕ ਆ ਗਿਆ, ਗ੍ਰੇ, ਕਿਆ ਬਾਤ ਹੈ। ਲਓ ਜੀ, ਕਿਆ ਬਾਤਾਂ ਨੇ, ਚੈੱਕ ਕਰੀ ਚਲੋ, ਰੰਗ ਸਿਰਾ ਤੋਂ ਸਿਰਾ ਆ ਗਏ ਨੇ ਭਾਈ। ਟੌਪ ਕੁਆਲਿਟੀ ਮਾਲ ਕੱਢਤਾ, ਬੜਾ ਹੀ ਕਮਾਲ ਰੇਟ ਕੱਢਤਾ। ਕਹਿੰਦਾ ਕਿੰਨੇ ਦਾ? ਸਿਰਫ ਤੇ ਸਿਰਫ 200 ਦਾ। ਸਟਾਕ ਵਾਧੂ ਆਪਣੇ ਕੋਲੇ, ਤੁਹਾਨੂੰ ਸਟਾਕ ਵੀ ਦਿਖਾਵਾਂਗੇ। ਵਾਧੂ ਮਾਲ ਹੈ, ਜਿੰਨਾ ਮਰਜ਼ੀ ਲੈ ਜਾਓ। ਫੁੱਲ ਆਫਰਾਂ ਦੇ ਵਿੱਚ ਮਾਲ ਹੋ ਗਿਆ ਸ਼ਾਮਲ। ਕਹਿੰਦੇ ਸਿਰਫ ਤੇ ਸਿਰਫ 200 ਦੇ ਵਿੱਚ ਕੱਢ ਦਿੱਤਾ, ਵੱਡਾ ਭਾਰੀ ਸੇਲ ਮੇਲਾ। ਕੱਟ ਪੀਸ ਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਕੱਟ ਪੀਸ, ਉਹ ਵੀ 200 ਦੇ ਵਿੱਚ ਪੀਸ ਦੇਵਾਂਗੇ। ਤੇ ਇਹ ਵੀ ਇੱਕ ਪੀਸ ਜਿਵੇਂ ਕਿ ਸੂਟ ਦੀ ਕੱਟ ਹੈ, 3.5 ਮੀਟਰ ਦੀ ਕੱਟ ਦਾ ਵਿੱਚ ਵੀ ਆ ਤੇ 5 ਦੇ ਵਿੱਚ ਵੀ ਇਹ ਸੂਟ ਪੂਰਾ ਬਣੂਗਾ। ਸਿਰਫ ਤੇ ਸਿਰਫ 200 ਦਾ ਲੱਗ ਗਿਆ ਮੇਲਾ, ਭਾਰੀ ਸੇਲ, ਕਾਊਂਟਰ ਨੰਬਰ 4 ਦੇ ਉੱਪਰ ਭਾਈ। ਲਓ ਜੀ, ਚੈੱਕ ਕਰੋ, 200 ਵਾਲੀ ਸੇਲ ਦੇ ਵਿੱਚ ਜਿਹੜੇ ਤੁਹਾਨੂੰ ਸੂਟਾਂ ਦੀ ਕੱਟ ਦੇ ਵਿੱਚ ਦਿਖਾਇਆ, ਉਹਦੇ ਰੰਗ ਚਾਰਟ ਚੈੱਕ ਕਰ ਸਕਦੇ ਹੋ, ਬੜੇ ਸੋਹਣੇ ਨੇ। ਦੇਖੋ, ਜਿੰਨਾ ਮਰਜ਼ੀ ਮਾਲ ਲੈ ਜਾਓ, ਵੱਡੇ ਵੱਡੇ ਲੈਂਪ ਪਹੁੰਚੇ ਆਪਣੇ ਕੋਲੇ। ਦੇਖੋ, ਕੁਆਂਟੀਟੀ ਫੁੱਲ ਹੈ। ਲਓ ਜੀ, ਦੇਖੋ ਕਿਆ ਬਾਤਾਂ ਨੇ, ਬਲੈਕ, ਲਵੈਂਡਰ, ਸਾਰੇ ਤਰ੍ਹਾਂ ਦੇ ਮਿਕਸ, ਸੀ ਗ੍ਰੀਨ, ਫਰੋਜ਼ੀ। ਲਓ ਜੀ, ਲਵੈਂਡਰ ਕਲਰ, ਕਿਆ ਬਾਤ ਹੈ ਜੀ। ਸਾਰੇ ਮਿਕਸ ਬੜੇ ਹੀ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਗਏ ਨੇ। ਸਿਰਫ ਤੇ ਸਿਰਫ 2-200 ਦੇ ਵਿੱਚ 200 ਦਾ ਸੂਟ ਮਿਲੂਗਾ। ਜਿੰਨਾ ਮਰਜ਼ੀ ਕੱਪੜਾ ਲੈ ਸਕਦੇ ਹੋ ਤੁਸੀਂ ਕਟਾ ਕੇ ਵੀ। ਦੇਖੋ ਭਾਈ, ਲੈਂਪ ਟੂ ਲੈਂਪ ਆ, ਜਿੰਨੇ ਮਰਜ਼ੀ 100-100 ਮੀਟਰ ਦੇ ਲੈਂਪ ਪਏ ਆਪਣੇ ਕੋਲੇ। ਦੇਖੋ, ਚੈੱਕ ਕਰੀ ਚਲੋ, ਮਾਲ ਬਹੁਤ ਜ਼ਿਆਦਾ। ਲਓ ਜੀ, ਕਿਆ ਬਾਤਾਂ ਨੇ, ਦੇਖੋ ਭਾਈ ਰੰਗ। ਲਓ ਜੀ, ਚੈੱਕ ਕਰੀ ਚਲੋ, ਸਾਰੇ ਵਿਸਕੋਸ, ਔਰਗੈਂਜਾ, ਗਲਾਸ, ਸਾਰਾ ਮਿਕਸ ਕੱਪੜਾ ਕੱਢਤਾ ਆਪਾਂ ਨੇ। ਪੂਰਾ ਵੱਡਾ ਸੇਲ ਮੇਲਾ ਲਾਤਾ, ਦੀਵਾਲੀ ਤੱਕ ਵੱਡੀਆਂ ਆਫਰਾਂ ਲੱਗ ਚੁੱਕੀਆਂ ਨੇ। ਸਿਰਫ ਤੇ ਸਿਰਫ 200 ਦੇ ਵਿੱਚ। ਡਿਜ਼ਾਈਨ ਚੈੱਕ ਕਰੀ ਚਲੋ। ਦੇਖੋ ਭਾਈ, ਡਿਜ਼ਾਈਨ ਬਹੁਤ ਜ਼ਿਆਦਾ ਨੇ, ਇਸ ਕਰਕੇ ਸਾਰੇ ਦਿਖਾਉਣ 'ਚ ਦਿੱਕਤ ਆਉਂਦੀ ਹੈ, ਇਸ ਕਰਕੇ ਮੈਂ ਤੁਹਾਨੂੰ ਇਦਾਂ ਹੀ ਦਿਖਾ ਰਿਹਾ ਭਾਈ, ਚੈੱਕ ਕਰ ਲਓ। ਲਓ ਦੇਖੋ, ਆ ਲਾਈਨਿੰਗ ਟੈਬੀ ਲਾਈਨਿੰਗ ਦੇ ਵਿੱਚ ਹੈ, ਇਹ ਵੀ ਵਿੱਚ ਹੀ ਲਾਵਾਂਗੇ। ਦੇਖੋ ਭਾਈ, ਕਿਆ ਬਾਤਾਂ ਨੇ। ਲਓ ਜੀ, ਇਹ ਸਾਰਾ ਮਾਲ ਪਹੁੰਚ ਗਿਆ ਆਪਣੇ ਕੋਲੇ ਸਿਰਫ ਤੇ ਸਿਰਫ 200 ਦੇ ਵਿੱਚ। ਭਾਰੀ ਮਾਤਰਾ ਚੈੱਕ ਕਰ ਲਓ।